ਪਿਛਲੇ ਤਿੰਨ ਚਾਰ ਦਿਨ ਤੋਂ, ਤਿੰਨ ਚਾਰ ਦਿਨ ਵੀ ਛੱਡੋ, ਮੈਂ ਕਹੂੰਗਾ ਇੱਕ ਹਫ਼ਤੇ ਤੋਂ ਹੀ ਇੱਕ ਪ੍ਰੋਪੇਗੰਡਾ ਅਖਬਾਰਾਂ ਦੇ ਮਾਧਿਅਮ ਤੋਂ ਚੱਲ ਰਿਹਾ ਹੈ। ਉਹਦੇ 'ਚ ਕੀ ਕਿਹਾ ਅਖਬਾਰ 'ਚ? ਪਹਿਲਾਂ ਤਾਂ ਆਪਣੇ ਮੋਰਚਿਆਂ ਦਾ ਵੇਰਵਾ ਦਿੱਤਾ ਹੈ। ਇਹ ਕਿਹਾ ਕਿ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਦੇ ਉੱਤੇ, ਰਤਨਪੁਰਾ ਬਾਰਡਰ ਦੇ ਉੱਤੇ ਅੰਦੋਲਨ ਚੱਲ ਰਿਹਾ, ਕਿਸਾਨ ਆ ਅੰਦੋਲਨ ਕਰ ਰਹੇ ਨੇ। ਤੇ ਅੱਗੇ ਜਾ ਕੇ ਆਪਣਾ ਵੇਰਵਾ ਦੇ ਕੇ ਅੱਗੇ ਜਾ ਕੇ ਕੀ ਕਿਹਾ ਹੈ? ਅੱਗੇ ਜਾ ਕੇ ਇਹ ਗੱਲ ਕਹੀ ਹੈ ਕਿ ਕਿਸਾਨ ਨੇਤਾਵਾਂ ਦੀ ਅਮਰੀਕਨ ਅੰਬੈਸਡਰ ਦੇ ਨਾਲ ਮੀਟਿੰਗ ਹੋਈ, ਤੇ ਨਾਲ ਫਿਰ ਆਪਣੇ ਵਾਲੀ ਸਰਕਾਰ ਨੇ ਕਹਿਣਾ ਸ਼ੁਰੂ ਕਰਤਾ ਕਿ ਇਹਨਾਂ ਦੀ ਮੀਟਿੰਗ ਅੰਬੈਸਡਰ ਦੇ ਨਾਲ ਸ਼ਾਇਦ ਸਰਕਾਰ ਦੇਖਣ ਲਈ ਹੋਈ ਹੈ। ਇਹ ਕਿਹਾ ਹੈ, ਇਹੋ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਮੈਂ ਪਹਿਲਾਂ ਬਹੁਤ ਵਾਰੀ ਇਹ ਗੱਲ ਬੋਲ ਕੇ ਦੱਸ ਚੁੱਕਿਆ ਕਿ ਸਾਡੀ ਸਰਕਾਰ ਇਹ ਤੁਹਾਡੀ ਬਣਾਈ ਸਰਕਾਰ ਨਹੀਂ ਆ, ਜਿਨ੍ਹਾਂ ਦੀ ਬਣਾਈ ਸਰਕਾਰ ਆ ਉਹਨਾਂ ਨਾਲ ਤਾਲਮੇਲ ਆ, ਲਿੰਕ 'ਚ ਨੇ, ਉਹਨਾਂ ਦੇ ਤਾਹਾਂ ਤੱਕ ਲਿੰਕ ਨੇ। ਮੈਂ ਇੱਕ ਗੱਲ ਤਾਂ ਸਪਸ਼ਟ ਕਰ ਦੇਣਾ ਚਾਹੁੰਦਾ ਸਰਕਾਰ ਨੂੰ ਕਿ ਸਾਡਾ ਕਿਸੇ ਤਰ੍ਹਾਂ ਦੀ ਪੋਲਿਟਿਕਸ ਕਰਨ ਦਾ ਕੋਈ ਮਤਲਬ ਨਹੀਂ। ਅਸੀਂ ਗੈਰ ਰਾਜਨੀਤਿਕ ਹੈ ਤੇ ਇੰਨੀ ਅਕਲ, ਇੰਨੀ ਸਮਝ ਸਾਨੂੰ ਹੈ ਕਿ ਸਾਡੀਆਂ ਮੰਗਾਂ ਦਾ ਸਿੱਧਾ ਸੰਬੰਧ ਸਾਡੀ ਕੇਂਦਰ ਸਰਕਾਰ ਨਾਲ ਹੈ। ਸਾਨੂੰ ਪਤਾ ਹੈ ਕਿ ਕਿਸੇ ਬਾਹਰਲੇ ਨੇ ਸਾਡਾ ਕੁਝ ਨਹੀਂ ਕਰਨਾ। ਸਾਡੇ ਜੇ ਮਸਲੇ ਦਾ ਹੱਲ ਹੋਣਾ ਹੈ ਤਾਂ ਸਾਡੀ ਹੀ ਸਰਕਾਰ ਦੇ ਕੋਲੋਂ ਅਸੀਂ ਕਰਵਾਉਣਾ, ਇਸੇ ਦੇ ਨਾਲ ਹੋਣਾ ਹੈ। ਹੁਣ ਉਧਰਲੇ ਪਾਸੇ ਨੂੰ ਜਿਹੜਾ ਸਾਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਾਲ ਇਹ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਸਰਕਾਰ ਗਿਰਾਉਣ ਵਾਸਤੇ, ਜਾਂ ਉਹਨਾਂ ਵੱਲੋਂ ਇਹ ਕਿਹਾ ਜਾਣਾ ਕਿ ਅਸੀਂ ਤਾਂ ਕਾਰਗਿਲ ਦੇ ਮਸਲੇ ਦੇ ਉੱਤੇ ਗੱਲ ਕਰਨ ਕਰੀ ਹੈ ਕਿਸਾਨਾਂ ਨਾਲ, ਤੇ ਉਹਦਾ ਨਾਂ ਕਿਸੇ ਕਿਸਾਨ ਲੀਡਰ ਦਾ ਉਹਦੇ ਵਿੱਚ ਨਸ਼ਰ ਨਹੀਂ ਕੀਤਾ ਜਾ ਰਿਹਾ। ਇਹਦਾ ਮਤਲਬ ਨਾਂ ਨੂੰ ਲੁਕੋ ਕੇ ਰੱਖਿਆ ਗਿਆ। ਤਾਂ ਸਾਡੇ ਇਸ ਅੰਦੋਲਨ ਦਾ ਵੇਰਵਾ ਦੇਣਾ, ਸਿੱਧਾ ਇਹਦਾ ਲਿੰਕ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸ਼ਾਇਦ ਇਹੀ ਅੰਦੋਲਨ ਵਾਲੇ ਕਿਸਾਨ ਜਾ ਕੇ ਅਮਰੀਕਨ ਐਮਬੈਸੀ ਨੂੰ, ਅੰਬੈਸਡਰ ਨੂੰ ਮਿਲੇ ਹੋਣ। ਇਹ ਇਹ ਕਰਨ ਦਾ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਲੇਕਿਨ ਅਸੀਂ ਸਪਸ਼ਟ ਕਰ ਲਿਆ ਸੀ, ਪੁੱਛ ਲਿਆ ਸੀ, ਚਰਚਾ ਹੋ ਗਈ ਹੈ, ਮੀਟਿੰਗ ਹੋ ਗਈ ਹੈ।
ਕਿ ਭਾਈ ਕੋਈ ਭੁਲੇਖਾ ਨਾ ਰਹਿ ਜਾਏ। ਵੈਸੇ ਸਾਨੂੰ ਪਹਿਲਾਂ ਹੀ ਇਸ ਗੱਲ ਦੇ ਉੱਤੇ ਪੂਰਨ ਵਿਸ਼ਵਾਸ ਹੈ, ਅਸੀਂ ਜੋ ਫੈਸਲਾ ਲਵਾਂਗੇ, ਜੋ ਗੱਲ ਕਰਾਂਗੇ, ਆਪਦੇ ਫੋਰਮ ਦੇ ਵਿੱਚ ਮੀਟਿੰਗ ਕਰਕੇ, ਐਸਕੇਐਮ ਨਾਨ ਪੋਲੀਟੀਕਲ ਚ ਮੀਟਿੰਗ ਹੋਏਗੀ, ਕੇਐਮਐਮ ਚ ਮੀਟਿੰਗ ਹੋਏਗੀ, ਕੇਐਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਦੀ ਫਿਰ ਸਾਂਝੀ ਮੀਟਿੰਗ ਹੋਏਗੀ, ਫਿਰ ਫੈਸਲਾ ਹੋਏਗਾ ਕੀ ਕਰਨਾ, ਕੀ ਨਹੀਂ ਕਰਨਾ। ਹੁਣ ਅਗਲੀ ਗੱਲ ਕਿ ਬਦਨਾਮ ਸਾਨੂੰ ਕਰਨ ਦੇ ਉੱਤੇ ਜ਼ੋਰ ਲੱਗਿਆ ਹੋਇਆ ਹੈ। ਮੈਂ ਪੁੱਛਣਾ ਚਾਹੁੰਦਾ ਸਾਡੀ ਸਰਕਾਰ ਤੋਂ ਬਈ ਕੀ ਇਹ ਭੁਲੇਖਾ ਹੈ? ਕਿਸੇ ਅੰਬੈਸਡਰ ਨੂੰ ਮਿਲਣਾ ਹੋਵੇ, ਕੀ ਤੁਹਾਡੀ ਇੰਟੈਲੀਜੈਂਸ ਨੂੰ ਨਹੀਂ ਪਤਾ ਕੌਣ ਮਿਲਿਆ? ਕੀ ਤੁਹਾਡੀ ਫੋਰਸਸ ਨੂੰ ਨਹੀਂ ਪਤਾ ਕੌਣ ਮਿਲ ਰਿਹਾ ਹੈ? ਕੀ ਉੱਥੇ ਰਿਕਾਰਡ ਦੇ ਉੱਤੇ, ਅਗਰ ਅਸੀਂ ਪਾਰਲੀਮੈਂਟ 'ਚ ਗਏ ਆ ਆਪੋਜੀਸ਼ਨ ਦਾ ਲੀਡਰ ਨੂੰ ਮਿਲਣ ਦੇ ਲਈ, ਦਸ ਥਾਵਾਂ ਦੇ ਉੱਤੇ ਸਾਡਾ ਵੇਰਵਾ ਨੋਟ ਕੀਤਾ ਗਿਆ ਹੈ, ਦਸਾਂ ਥਾਵਾਂ ਤੇ। ਤੇ ਜੇ ਕੋਈ ਅੰਬੈਸਡਰ ਨੂੰ ਮਿਲਣ ਜਾਊਗਾ ਕੋਈ ਆਦਮੀ, ਉਹਦਾ ਪੂਰੇ ਦਾ ਪੂਰਾ ਵੇਰਵਾ ਰਿਕਾਰਡ ਹੋਏਗਾ, ਕੌਣ ਗਿਆ, ਬਾਕਾਇਦਾ ਉਹਦੇ ਉਹਦੀ ਉੱਥੇ ਆਈਡੀ ਲੱਗੀ ਹੋਏਗੀ। ਤਾਂ ਕਿਉਂ ਹਨੇਰੇ 'ਚ ਰੱਖਿਆ ਜਾ ਰਿਹਾ ਹੈ? ਕਿਉਂ ਨਹੀਂ ਸਰਕਾਰ ਖੋਲ ਕੇ ਕਹਿੰਦੀ ਕਿ ਕੌਣ ਮਿਲਣ ਵਾਸਤੇ ਗਿਆ ਹੈ? ਸੋ ਇਹ ਕਿਸਾਨ ਅੰਦੋਲਨ ਨੂੰ ਬਦਨਾਮ ਕਰਨਾ ਬੰਦ ਕਰੇ ਸਰਕਾਰ। ਇੱਕ ਗੱਲ, ਕੱਲਾ ਇੰਨਾ ਨਹੀਂ, ਜਿੱਥੇ ਵੀ ਲੋਕ ਲੰਘ ਕੇ ਗਏ ਹੋਣਗੇ, ਜਿੱਥੋਂ ਦੀ ਸੋ ਵਿਅਕਤੀ ਜਿਹੜੇ ਉਹਨੂੰ ਮਿਲਣ ਗਏ, ਜਿੱਥੋਂ ਦੀ ਉਹ ਲੰਘੇ ਹੋਣਗੇ, ਪਤਾ ਨਹੀਂ ਕਿੰਨੇ ਕੈਮਰਿਆਂ ਦੇ ਵਿੱਚ ਉਹਨਾਂ ਦੀ ਫੋਟੋ ਕੈਦ ਹੋਈ ਹੋਣੀ ਹੈ ਔਰ ਉਹਨਾਂ ਦੇ ਨਾਂ ਨਾ ਲੈ ਕੇ ਸਾਡੇ ਅੰਦੋਲਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਰਾਵੋ, ਇੰਟਰਨੈਸ਼ਨਲ ਲੈਵਲ ਦੇ ਉੱਤੇ ਇਸ ਅੰਦੋਲਨ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਅਸੀਂ ਪੂਰੀ ਤਰ੍ਹਾਂ ਦੋਨਾਂ ਫੋਰਮਾਂ ਵੱਲੋਂ ਇਸ ਖਬਰ ਦਾ ਖੰਡਨ ਕਰਦੇ ਆ, ਇਹਦੀ ਪੂਰੀ ਤਰ੍ਹਾਂ ਅਸੀਂ ਨਿਖੇਧੀ ਕਰਦੇ ਆ ਔਰ ਇਹਨੂੰ ਕੰਡੈਮ ਕਰਦੇ ਆ। ਔਰ ਨਾਲ ਦੀ ਨਾਲ ਅਸੀਂ ਅਜਿਹੇ ਪੱਤਰਕਾਰਾਂ ਨੂੰ ਜਿਨ੍ਹਾਂ ਨੇ ਉਹ ਖਬਰ ਲਾਈ ਹੈ, ਉਹਨਾਂ ਨੂੰ ਅਸੀਂ ਚੇਤਾਵਨੀ ਵੀ ਦੇਵਾਂਗੇ ਅੱਜ ਦੀ ਸਟੇਜ ਤੋਂ ਕਿ ਭਾਈ ਐਸੀ ਜੇ ਕੋਈ ਖਬਰ ਆ ਜੇ ਤੁਹਾਡੇ ਕੋਲੇ, ਜੇ ਤੁਹਾਨੂੰ ਇਹ ਇੰਨੇ ਪੁਖਤਾ ਸਬੂਤ ਨੇ ਕਿ ਮਿਲੇ ਨੇ ਕੋਈ ਕਿਸਾਨ ਲੀਡਰ, ਤਾਂ ਘੱਟੋ ਘੱਟ ਨਾਂ ਰਸ਼ਨ ਉਹਨਾਂ ਦੇ ਨਸ਼ਰ ਕਰਨਾ ਤੁਹਾਡੀ ਰਿਸਪੌਂਸਿਬਿਲਟੀ ਬਣਦੀ ਹੈ। ਨਹੀਂ ਤਾਂ ਸਰਕਾਰਾਂ ਦੇ ਇਸ਼ਾਰੇ ਤੇ ਅੰਦੋਲਨ ਨੂੰ ਬਦਨਾਮ ਕਰਨਾ ਬੰਦ ਕਰੋ ਔਰ ਲੋਕਾਂ ਤੋਂ ਮਾਫੀ ਮੰਗਣ ਉਹ ਲੋਕ ਜਿਹੜੇ ਅਜਿਹੀਆਂ ਖਬਰਾਂ ਫੈਲਾ ਰਹੇ ਨੇ। ਅਗਲੀ ਗੱਲ ਦੋਸਤੋ, ਪਿਛਲੇ ਦਿਨਾਂ ਤੋਂ ਇੱਕ ਕਮੇਟੀ ਬਣਾਈ ਹੈ ਮਾਨਯੋਗ ਸੁਪਰੀਮ ਕੋਰਟ ਨੇ। ਅਸੀਂ ਬਹੁਤ ਸਤਿਕਾਰ ਕਰਦੇ ਹਾਂ ਸੁਪਰੀਮ ਕੋਰਟ ਦਾ, ਲੇਕਿਨ ਦੇਖਿਓ ਸੁਪਰੀਮ ਕੋਰਟ ਨੇ ਕਹਿਣ ਦੀ ਕੋਸ਼ਿਸ਼ ਕੀ ਕੀਤੀ ਹੈ। ਦੋ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਨੇ। ਇੱਕ ਤਾਂ ਮਾਨਯੋਗ ਸੁਪਰੀਮ ਕੋਰਟ ਇਹ ਕਹਿੰਦਾ ਹੈ ਉਹ ਕਹਿੰਦੇ ਕਿਸਾਨਾਂ ਨੂੰ, ਸਾਨੂੰ ਕਹਿੰਦੇ ਪੂਰਨ ਵਿਸ਼ਵਾਸ ਹੈ ਕਿ ਕਿਸਾਨ ਇਹਦੇ ਤੋਂ ਖੁਸ਼ ਹੋਣਗੇ ਕਿ ਉਹਨਾਂ ਦੀ ਇੱਕ ਵੱਡੀ ਮੇਜਰ ਮੰਗ ਮੰਨ ਲਈ ਕੀ ਕਿ ਅਸੀਂ ਕਮੇਟੀ ਬਣਾਤੀ ਹੈ। ਅਸੀਂ ਮਾਨਯੋਗ ਸੁਪਰੀਮ ਕੋਰਟ ਦਾ ਸਤਿਕਾਰ ਕਰਦੇ ਹੋਏ ਪੁੱਛਣਾ ਚਾਹਾਂਗੇ ਕਿ ਬਈ ਅਸੀਂ ਕਿਹੜੇ ਮੰਗ ਪੱਤਰ ਦੇ ਵਿੱਚ, ਇਹਦਾ ਮਤਲਬ ਜੇ ਤੁਹਾਨੂੰ ਪਤਾ ਹੈ ਕਿ ਸਾਡੀ ਮੰਗ ਹੈ, ਤਾਂ ਕਿਹੜੇ ਮੰਗ ਪੱਤਰ 'ਚ ਸਾਡੀ ਇਹ ਮੰਗ ਕਿ ਅਸੀਂ ਐਮਐਸਪੀ ਲਈ ਕਮੇਟੀ ਦੀ ਮੰਗ ਕਰ ਰਹੇ ਹਾਂ, ਕਿੱਥੇ ਆਓ? ਸਵਾਲ ਕੀ ਹੈ ਕਿ ਤੁਹਾਡੇ ਪਾਲੇ ਸਿੱਟੀ ਹੈ ਗੱਲ ਕਿ ਜੀ ਕਿਸਾਨ ਮੰਗ ਕਰਦੇ ਸੀ। ਬਿਲਕੁਲ ਅੱਜ ਤੱਕ ਕਿਸੇ ਮੰਗ ਪੱਤਰ ਦੇ ਥਰੂ, ਕਿਸੇ ਸਰਕਾਰ ਨੂੰ ਗੱਲਬਾਤ ਦੇ ਥਰੂ, ਕਿਸੇ ਪ੍ਰੈਸ ਦੇ ਥਰੂ ਅਸੀਂ ਕਿਸੇ ਕਮੇਟੀ ਦੀ ਮੰਗ ਨਹੀਂ ਕੀਤੀ ਤੇ ਨਾ ਕਰਦੇ ਹਾਂ। ਹੁਣ ਅਗਲੀ ਗੱਲ ਜੇ ਆਪਾਂ ਕਮੇਟੀ ਤੇ ਵੀ ਥੋੜੀ ਜਿਹੀ ਕਰ ਲਈਏ, ਹਜੇ ਅਸੀਂ ਆ ਜਿਹੜੀ ਮੈਂ ਗੱਲ ਬੋਲ ਰਿਹਾ, ਮੈਂ ਆਪਣੇ ਵੱਲੋਂ ਬੋਲ ਰਿਹਾ, ਹਜੇ ਅਸੀਂ ਫੋਰਮ ਦੀ ਮੀਟਿੰਗ ਕਰਨੀ ਆ। ਐਸਕੇਐਮ ਬਹੁਤ ਵੱਡਾ ਫੋਰਮ ਹੈ, ਲਗਭਗ ਦੋ ਸੌ ਦੇ ਕਰੀਬ ਜਥੇਬੰਦੀਆਂ ਦੇ ਨਾਲ ਜੁੜੀਆਂ ਹੋਈਆਂ ਨੇ ਐਸਕੇਐਮ ਨਾਨ ਪੋਲੀਟੀਕਲ ਨਾਲ। ਸਾਰੀਆਂ ਬਾਹਰਲੀਆਂ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਾਂਗੇ, ਚਰਚਾ ਕਰਾਂਗੇ, ਉਹਨਾਂ 'ਚ ਰੱਖਾਂਗੇ, ਕੀ ਇਹਦੇ ਬਾਰੇ ਫੈਸਲਾ ਲੈਂਦੇ ਨੇ, ਉੱਥੇ ਫੈਸਲਾ ਹੋਏਗਾ। ਲੇਕਿਨ ਜੋ ਸਾਡੀ ਸਮਝ ਹੈ, ਜੋ ਗਲਤ ਭਰਮ ਸਾਡੇ ਲੋਕਾਂ 'ਚ ਫੈਲਾਇਆ ਜਾ ਰਿਹਾ ਹੈ, ਉਹਨੂੰ ਕਲੀਅਰ ਕਰਨਾ ਸਾਡੀ ਇੱਕ ਰਿਸਪੌਂਸਿਬਿਲਟੀ ਬਣਦੀ ਹੈ। ਜਿਹੜੇ ਪਹਿਲੀ ਤਾਂ ਗੱਲ ਮੈਂ ਇਸ ਗੱਲ ਦਾ ਕਲੀਅਰ ਕਰ ਦਿਆਂ ਕਿ ਅਸੀਂ ਕਦੇ ਵੀ ਕਦੇ ਵੀ ਅਸੀਂ ਮੰਗ ਨਹੀਂ ਕੀਤੀ ਕਿ ਕਮੇਟੀ ਬਣਾਵੇ ਸਰਕਾਰ ਜਾਂ ਕਮੇਟੀ ਬਣਾਵੇ ਸੁਪਰੀਮ ਕੋਰਟ, ਕਦੇ ਮੰਗ ਨਹੀਂ ਕੀਤੀ। ਦੂਸਰੀ ਗੱਲ, ਜੋ ਉਹਦੇ 'ਚ ਬੰਦੇ ਪਾਏ ਗਏ ਨੇ, ਮਾਨਯੋਗ ਸੁਪਰੀਮ ਕੋਰਟ ਕਹਿੰਦਾ ਕਿ ਬੰਦੇ ਬੜੇ ਇਮਾਨਦਾਰ ਪਾਏ ਐ, ਬੜੇ ਵਧੀਆ ਬੰਦੇ ਲੱਭੇ ਗਏ ਨੇ, ਇਮਾਨਦਾਰ ਬੰਦੇ ਆ, ਕਿਹਾ ਸੁਪਰੀਮ ਕੋਰਟ ਨੇ ਦੋ ਤਿੰਨ ਵਾਰ। ਹੁਣ ਉਹਨਾਂ 'ਚ ਸਵਾਲ ਕਰਕੇ ਸਮਝ ਲਿਓ, ਤੁਹਾਨੂੰ ਇੱਕ ਉਸ ਬੰਦੇ ਦੀ ਜਿਹੜਾ ਇਹਦੇ ਵਿੱਚ ਇੱਕ ਡਾਕਟਰ ਸੁਖਪਾਲ ਸਿੰਘ ਦਾ ਨਾਂ ਹੈ, ਜਿਹੜਾ ਸਾਡੀ ਪੰਜਾਬ ਸਰਕਾਰ ਦੇ ਵਿੱਚ ਕਿਸਾਨ ਕਮਿਸ਼ਨ ਦਾ ਚੇਅਰਮੈਨ ਆ ਮੌਜੂਦਾ, ਉਹਦਾ ਨਾਂ ਹੈ। ਸ਼ਾਇਦ ਸਿੱਧੂਪੁਰ ਜਥੇਬੰਦੀ ਵਾਲੇ ਸਾਰੇ ਵਰਕਰਾਂ ਨੂੰ, ਆਗੂਆਂ ਨੂੰ ਪਤਾ ਹੋਵੇ, ਮੈਂ ਬਹੁਤ ਵਾਰੀ ਇਹ ਗੱਲ ਕੀਤੀ ਹੈ ਕਿ ਸੁਖਪਾਲ ਸਿੰਘ ਜਿਹੜਾ ਇਸ ਕਮਿਸ਼ਨ ਦਾ ਚੇਅਰਮੈਨ ਬਣਿਆ, ਉਹ ਕਿਸਾਨ ਪੱਖੀ ਨਹੀਂ ਹੋ ਸਕਦਾ।
ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ। ਕਿਉਂ? ਕਿਉਂਕਿ ਇਸ ਬੰਦੇ ਨੇ ਗੱਲ ਲੈ ਕੇ ਆਂਦੀ ਸੀ ਕਿ ਕਿਸਾਨਾਂ ਦੀ ਜਿਸ ਵੇਲੇ ਐਗਰੀਕਲਚਰ ਪਾਲਿਸੀ ਬਣਾਉਣ ਲੱਗੇ ਤਾਂ ਰੁਕ ਗਈ ਸੀ ਤੁਹਾਡੇ ਵਿਰੋਧ ਕਰਕੇ। ਉਹਦੇ 'ਚ ਇਹ ਕਿਹਾ ਸੀਗਾ ਕਿ ਪੰਜ ਏਕੜ ਤੱਕ ਦੇ ਕਿਸਾਨਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਕਰਾਂਗੇ, ਬਾਕੀਆਂ ਨੂੰ ਬਿੱਲ ਲਾਵਾਂਗੇ। ਇਹ ਕਿਹਾ ਸੀ ਉਸ ਐਗਰੀਕਲਚਰ ਪਾਲਿਸੀ 'ਚ। ਤੁਸੀਂ ਜਦੋਂ ਵਿਰੋਧ ਕੀਤਾ, ਉਹਦੇ ਤੇ ਰੁਕੇ ਸੀ। ਇਹ ਸਿੱਧ ਹੋ ਗਿਆ ਸੀ ਉਸੇ ਦਿਨ ਕਿ ਕਿਸਾਨ ਪੱਖੀ ਨਹੀਂ ਹੈ। ਪਤਾ ਨਹੀਂ ਕਿਹੜੀਆਂ ਹਵਾਵਾਂ ਚ ਉੱਡਦਾ ਹੋਵੇਗਾ। ਅਗਲੀ ਜਿਹੜੀ ਗੱਲ ਹੈ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸ਼੍ਰੀਮਾਨ ਜੀ ਉਸੇ ਡਾਕਟਰ ਦੀ, ਜਿਹੜਾ ਕਹਿ ਰਿਹਾ ਹੈ ਕਿ ਪੰਜਾਬ ਦੇ ਅੰਦਰ ਕਣਕ ਤੇ ਝੋਨੇ ਨੂੰ ਛੱਡ ਕੇ, ਯਾਨੀ ਕਣਕ ਤੇ ਝੋਨੇ ਦੇ ਨਾਲ ਸਿਰਫ ਇੱਕ ਫਸਲ ਨੂੰ ਹੋਰ ਐਮਐਸਪੀ ਦੀ ਗਰੰਟੀ ਕਰ ਦਿਓ, ਸਾਰੀਆਂ ਤੇਈ ਫਸਲਾਂ ਦੇ ਉੱਤੇ ਐਮਐਸਪੀ ਦੇਣ ਦੀ ਲੋੜ ਨਹੀਂ। ਇਹ ਉਹ ਆਪਦੀ ਵੀਡੀਓ 'ਚ ਬੋਲ ਰਿਹਾ ਹੈ। ਤੇ ਸਾਡੇ ਲਈ ਅਸੀਂ ਮੰਗ ਰਹੇ ਹਾਂ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿੱਤਾ ਜਾਏ, ਤੇਈ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿੱਤਾ ਜਾਏ। ਕਿਉਂ ਮੰਗਦੇ ਆ? ਇਸ ਲਈ ਮੰਗਦੇ ਆ ਕਿ ਜਿਹੜੀ ਸਾਡੀ ਝੋਨੇ ਦੀ ਫਸਲ ਹੈ, ਸਾਰੀ ਦੁਨੀਆ ਕਹਿੰਦੀ ਆ ਤੇ ਪੰਜਾਬ ਦੇ ਮਾਹਰ ਕਹਿੰਦੇ ਨੇ, ਸਾਡੀਆਂ ਯੂਨੀਵਰਸਿਟੀਆਂ ਕਹਿ ਰਹੀਆਂ ਨੇ, ਹਰ ਇੱਕ ਬੁੱਧੀਜੀਵੀ ਇਸ ਗੱਲ ਤੇ ਰੌਲਾ ਪਾ ਰਿਹਾ ਹੈ ਕਿ ਝੋਨਾ ਪੰਜਾਬ ਦੀ ਫਸਲ ਨਹੀਂ ਸੀ, ਪੰਜਾਬ ਦੇ ਕਿਸਾਨਾਂ ਦੇ ਗਲ ਮੜ੍ਹਿਆ ਗਿਆ ਔਰ ਜਿਹਦੇ ਚੋਂ ਅੱਜ ਪੰਜਾਬ ਦਾ ਪਾਣੀ ਮੁੱਕਣ ਦੇ ਕਿਨਾਰੇ ਤੇ ਹੈ। ਅਗਰ ਇਹ ਹਾਲਾਤ ਹੈ ਤਾਂ ਝੋਨੇ ਚੋਂ ਪੰਜਾਬ ਨੂੰ ਕੱਢਣ ਦੀ ਲੋੜ ਹੈ, ਤੇ ਜੇ ਪੰਜਾਬ ਨੂੰ ਝੋਨੇ ਚੋਂ ਕੱਢਣਾ ਹੈ ਤਾਂ ਫਿਰ ਬਾਕੀ ਤੇਈ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣੇਗਾ ਤਾਂ ਸੁਭਾਵਕ ਕਿਸਾਨ ਜਿਹੜੀ ਫਸਲ ਉਹਨੂੰ ਸੂਟ ਕਰੇਗੀ ਉਹ ਬੀਜੇਗਾ। ਔਰ ਉਹ ਸ਼੍ਰੀਮਾਨ ਜੀ ਇਹ ਕਹਿੰਦਾ ਕਹਿੰਦਾ ਪੰਜਾਬ ਨੂੰ ਕਣਕ ਤੇ ਝੋਨਾ, ਉਹਦੇ ਨਾਲ ਇੱਕ ਅੱਧੀ ਫਸਲ ਦੀ ਹੋਰ ਐਮਐਸਪੀ ਦੀ ਗਰੰਟੀ ਕਰ ਦਿਓ, ਸਾਰੀਆਂ ਤੇ ਕਰਨ ਦੀ ਲੋੜ ਨਹੀਂ, ਇਹ ਕਹਿ ਰਿਹਾ ਹੈ। ਤੇ ਅਜਿਹਾ ਕਹਿਣ ਵਾਲਾ ਬੰਦਾ, ਉਹਨੂੰ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਪਤਾ ਨਹੀਂ ਕਿੰਨਾ ਹਨੇਰੇ 'ਚ ਰੱਖ ਰਹੇ ਨੇ। ਉੱਥੇ ਪੇਸ਼ ਕੀਤਾ ਜਾ ਰਿਹਾ ਹੈ ਤੇ ਬਹੁਤ ਇਮਾਨਦਾਰ ਇਨਸਾਨ ਹੈ, ਬਹੁਤ ਵਧੀਆ ਬੰਦਾ ਹੈ। ਇੱਕ ਅਗਲਾ ਬੰਦਾ ਹੋਰ ਨੂੰ ਨੋਟ ਕਰ ਲਿਓ, ਜਿਹੜਾ ਜਿਹੜਾ ਬੀ ਐਸ ਸੰਧੂ, ਇਹਨਾਂ ਦਾ ਹਰਿਆਣੇ ਦਾ ਐਕਸ ਡੀਜੀਪੀ ਹੈ, ਤੇ ਉਹਨੂੰ ਕਹਿ ਰਹੇ ਨੇ ਕਿ ਬਹੁਤ ਵਧੀਆ ਤੇ ਇਮਾਨਦਾਰ, ਬਿਲਕੁਲ ਕਿਸੇ ਤਰ੍ਹਾਂ ਦਾ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਇਹਨਾਂ ਬੰਦਿਆਂ ਦਾ ਕਿਸੇ ਤਰ੍ਹਾਂ ਦੀ ਪੋਲਿਟਿਕਸ ਜਾਂ ਦੂਜੇ ਤੀਜੇ ਨਾਲ ਕੋਈ ਸੰਬੰਧ ਨਹੀਂ, ਇਹ ਅਫੇਅਰ ਲੋਕ ਨੇ, ਉਹਨੇ ਕਿਹਾ। ਲੇਕਿਨ ਉਸ ਬੰਦੇ ਦਾ ਜੋ ਰਿਕਾਰਡ ਬੋਲਦਾ ਹੈ, ਉਹ ਸਾਹਮਣੇ ਪਿਆ, ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਆ ਦੋ ਹਜ਼ਾਰ ਚੌਵੀ ਚ ਹੀ, ਫਰਵਰੀ ਦੋ ਹਜ਼ਾਰ ਚੌਵੀ ਨੂੰ ਜਿੱਦੇ ਸਾਡੇ ਤੇ ਗੋਲੇ ਸਿੱਟੇ ਜਾ ਰਹੇ ਸੀ, ਜਿੱਦੇ ਸਾਨੂੰ ਕੁਚਲਿਆ ਜਾ ਰਿਹਾ ਸੀ, ਉਸ ਦਿਨ ਉਹ ਬੰਦਾ ਉਹਨਾਂ ਦਿਨਾਂ ਦੇ ਵਿੱਚ ਬੀਜੇਪੀ ਜੁਆਇਨ ਕਰਦਾ ਹੈ ਖੱਟਰ ਦੀ ਅਗਵਾਈ 'ਚ।
ਉਹ ਕਮੇਟੀ 'ਚ ਪਾਏ ਨੇ। ਇਹੋ ਜਿਹੇ ਲੋਕਾਂ ਨੂੰ ਕਮੇਟੀ 'ਚ ਭੇਜਿਆ ਜਾ ਰਿਹਾ ਹੈ। ਇੱਕ ਯੂਨੀਵਰਸਿਟੀ ਦਾ ਡਾਕਟਰ ਹੈ, ਵਾਈਸ ਚਾਂਸਲਰ ਹੈ, ਉਹਨੂੰ ਇਸ ਕਮੇਟੀ 'ਚ ਪਾਉਣ ਦੀ ਗੱਲ ਕੀਤੀ ਜਾ ਰਹੀ ਹੈ। ਮੇਰੇ ਦੋਸਤੋ, ਸੁਣ ਲਓ ਵਾਈਸ ਵਾਈਸ ਚਾਂਸਲਰਾਂ ਦੀਆਂ ਕਰਤੂਤਾਂ। ਉਹਦੇ ਬਾਰੇ ਮੈਂ ਹਜੇ ਕੋਈ ਸ਼ਬਦ ਨਹੀਂ ਬੋਲਦਾ, ਕਿਉਂਕਿ ਮੈਂ ਹਜੇ ਉਹਦੇ ਤੇ ਰਿਸਰਚ ਅਸੀਂ ਲੱਭ ਰਹੇ ਹਾਂ ਕੀ ਆ ਉਹ। ਲੇਕਿਨ ਜੋ ਅਸੀਂ ਦੇਖਿਆ, ਆਪਦੇ ਅੱਖੀ ਦੇ ਸਾਹਮਣੇ ਹੰਢਾਇਆ, ਮੈਂ ਉਹਦੇ ਤੇ ਗੱਲ ਕਰਾਂਗਾ। ਆ ਪਿੱਛੇ ਥੋੜਾ ਜਿਹਾ ਚਿਰ ਪਹਿਲਾਂ ਪੰਜਾਬ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਇੱਕ ਸੈਮੀਨਾਰ ਕਰਾਇਆ ਸੀ ਜੀਐਮ ਕ੍ਰੌਪਸ ਦੇ ਉੱਤੇ, ਜੀਐਮ ਸਰੋਂ ਦੀ ਫਸਲ ਦੇ ਉੱਤੇ ਸੈਮੀਨਾਰ ਹੋਇਆ। ਮੈਨੂੰ ਵੀ ਸੱਦਾ ਆਇਆ, ਮੈਂ ਆਪਣੀ ਜਥੇਬੰਦੀ ਵੱਲੋਂ ਉਹਦੇ ਚ ਗਿਆ, ਹੋਰ ਵੀ ਕਿਸਾਨ ਜਥੇਬੰਦੀਆਂ ਗਈਆਂ ਹੋਈਆਂ ਸੀ। ਉਹ ਜਿਸ ਵੇਲੇ ਅਸੀਂ ਗਏ ਆ, ਜੀਐਮ ਸਰੋਂ ਦੀਆਂ ਕਰਤੂਤਾਂ ਦੱਸੀਆਂ, ਉੱਥੇ ਡਾਕਟਰ ਨੇ ਖੁੱਲ੍ਹ ਕੇ ਬੋਲਿਆ। ਇੱਥੋਂ ਤੱਕ ਉਹਨੇ ਕਿਹਾ ਕਿ ਇਹ ਜਿਹੜੇ ਲੋਕ ਇਹ ਸਾਗ ਖਾਣਗੇ, ਜਿਹੜੇ ਲੋਕ ਸਰੋਂ ਦਾ ਤੇਲ ਖਾਣਗੇ, ਜਿਹੜੇ ਪਸ਼ੂ ਇਹਦੀ ਖਲ ਖਾਣਗੇ ਔਰ ਖਲ ਖਾਣ ਤੋਂ ਬਾਅਦ ਜਿਹੜਾ ਇਹਦੇ ਵਿੱਚੋਂ ਦੁੱਧ ਆਏਗਾ, ਦੁੱਧ ਤੇ ਘਿਓ ਜਿੱਥੋਂ ਤੱਕ ਜਾਏਗਾ, ਉੱਥੋਂ ਤੱਕ ਉਹ ਜੀਐਮ ਸਰੋਂ ਦੇ ਵਿੱਚ ਜਿਹੜੀ ਨਸਲ, ਜਿਹੜੀਆਂ ਜਿਹੜੀਆਂ ਨਸਲਾਂ ਜੋੜ ਕੇ ਜੀਐਮ ਸਰੋਂ ਬਣਾਈ ਹੋਏਗੀ, ਉੱਥੋਂ ਤੱਕ ਉਹਦਾ ਅਸਰ ਆਏਗਾ। ਔਰ ਉਹਦਾ ਅਸਰ ਉਹਨਾਂ ਨੇ ਇੱਥੋਂ ਤੱਕ ਖੁੱਲ੍ਹ ਕੇ ਦੱਸਿਆ। ਉਹ ਕਹਿੰਦੇ ਅਸਰ ਉਹਦਾ ਇਹੋ ਜਿਹਾ, ਇਹਦਾ ਜੀਐਮ ਕ੍ਰੌਪਸ ਦਾ ਅਸਰ ਇਹੋ ਜਿਹਾ ਹੈ ਜਿਹੋ ਜਿਹਾ ਜਿਵੇਂ ਹੀਰੋਸ਼ੀਮਾ ਦੇ ਵਿੱਚ ਐਟਮ ਬੰਬ ਚੱਲਣ ਤੋਂ ਬਾਅਦ ਉੱਥੇ ਜਿਹੜੇ ਵਿਅਕਤੀ ਦੀ ਅੱਖ ਚਲੀ ਗਈ, ਜਿਹੜੇ ਵਿਅਕਤੀ ਦੀ ਬਾਂਹ ਚਲੀ ਗਈ, ਉਹਦੇ ਘਰੇ ਜਿਹੜੇ ਅੱਗੇ ਬੱਚਿਆਂ ਨੇ ਜਨਮ ਲਿਆ, ਉਹਨਾਂ ਬੱਚਿਆਂ ਦੇ ਅੱਖ ਨਹੀਂ ਆਈ, ਉਹਨਾਂ ਬੱਚਿਆਂ ਦੇ ਇੱਕ ਬਾਂਹ ਨਹੀਂ ਆਈ। ਇਹਦਾ ਮਤਲਬ ਉੱਥੋਂ ਦਾ ਉੱਥੋਂ ਦਾ ਜੀਨ ਤਬਦੀਲ ਕਰਤਾ। ਉੱਥੇ ਡਾਕਟਰ ਬੋਲਿਆ ਇਹ ਗੱਲ ਕਿ ਇਹੋ ਜਿਹਾ ਇਹ ਬਿਮਾਰੀ ਆ ਜਿਹੜੀ ਆ ਰਹੀ ਹੈ, ਜਿਹੜੀ ਇੱਥੇ ਦਿੱਤੀ ਜਾ ਰਹੀ ਹੈ, ਔਰ ਇਹਦੀ ਕਿਸੇ ਕੀਮਤ ਦੇ ਉੱਤੇ ਭਾਰਤ ਦੇ ਵਿੱਚ ਮਨਜ਼ੂਰੀ ਨਹੀਂ ਮਿਲਣੀ ਚਾਹੀਦੀ, ਇਹ ਨਹੀਂ ਲੱਗਣੀ ਚਾਹੀਦੀ। ਔਰ ਨਾਲ ਉਹਨਾਂ ਇੱਕ ਗੱਲ ਹੋਰ ਵੱਡੀ ਵੱਡੀ ਕਹੀ। ਉਹ ਕਹਿੰਦੇ ਜੇਕਰ ਇੱਕ ਵਾਰੀ ਲੱਗ ਗਿਆ, ਇਹ ਕੰਟਰੋਲ ਨਹੀਂ ਹੋਣਾ, ਇਹਨੂੰ ਜ਼ੋਰ ਲਾ ਲਿਓ। ਸਰਕਾਰ ਅਗਰ ਹੁਕਮ ਕਰ ਵੀ ਦੇਵੇ ਕਿ ਅੱਜ ਤੋਂ ਬਾਅਦ ਜੀਐਮ ਸਰੋਂ, ਜੀਐਮ ਕਣਕ, ਜੀਐਮ ਝੋਨਾ, ਜੀਐਮ ਕੋਈ ਵੀ ਫਸਲ ਭਾਰਤ ਦੇ ਲੋਕ ਨਹੀਂ ਲਾਉਣਗੇ, ਉਹ ਕਹਿੰਦੇ ਲੱਖ ਯਤਨ ਕਰ ਲਿਓ, ਇਹ ਰੁਕਣੀ ਨਹੀਂ, ਇਹ ਰੁਕਣੀ ਨਹੀਂ। ਕਿਉਂ ਨਹੀਂ ਰੁਕਣੀ? ਉਹਨਾਂ ਨੇ ਕਿਹਾ ਕਿ ਮੰਨ ਲਓ ਇੱਕ ਪਲਾਟ ਸੂਰਜਮੁਖੀ ਦਾ ਲੱਗਿਆ ਹੈ ਜਾਂ ਇੱਕ ਪਲਾਟ ਸਰੋਂ ਦਾ ਲੱਗਿਆ ਹੈ, ਉਹਦੇ ਤੋਂ ਮਧੂ ਮੱਖੀ ਨੇ ਜਾਣਾ, ਪੋਲਨ ਲੈਣਾ ਹੈ ਤੇ ਫਿਰ ਉਸੇ ਮਧੂ ਮੱਖੀ ਨੇ ਗਰਮੀਆਂ ਦੇ ਵਿੱਚ ਸੂਰਜਮੁਖੀ ਤੋਂ ਉੱਡ ਕੇ ਆ ਕੇ ਭਖੜੇ ਤੇ ਆਉਣਾ ਹੈ। ਫਿਰ ਸਾਡੇ ਦੂਸਰੀਆਂ ਜਿਹੜੀਆਂ ਹੋਰ ਹਰਬੀਸਾਈਡ ਨੇ, ਜਿਵੇਂ ਤਾਂਦਲਾ ਹੋਇਆ ਜਾਂ ਜਿਵੇਂ ਇਟਸਟ ਹੋਇਆ, ਇਹੋ ਜਿਹੀਆਂ ਚੀਜ਼ਾਂ ਤੋਂ ਉਹਨੇ ਆ ਕੇ ਪੋਲਨ ਲੈਣਾ ਹੈ। ਇਹਦਾ ਮਤਲਬ ਜਿਹੜੇ ਉਹ ਸਰੋਂ 'ਚ ਜਿਹੜੇ ਗੁਣ ਨੇ, ਉਹ ਤੁਹਾਡੇ ਤਾਂਦਲੇ 'ਚ ਵੀ ਆ ਗਏ ਨੇ, ਉਹ ਤੁਹਾਡੇ ਭਖੜੇ 'ਚ ਵੀ ਆ ਗਏ ਨੇ, ਉਹ ਤੁਹਾਡੀਆਂ ਹੋਰ ਚੀਜ਼ਾਂ 'ਚ ਵੀ ਆ ਗਏ। ਉਹ ਤੁਸੀਂ ਬਰਬਾਦ ਕਰ ਲਓਗੇ, ਅਸੀਂ ਖਤਮ ਕਰ ਦਿਓਗੇ ਕਿ ਅਸੀਂ ਕਣਕ ਨਹੀਂ ਲਾਉਣੀ, ਅਸੀਂ ਝੋਨਾ ਜਾਂ ਅਸੀਂ ਸੂਰਜਮੁਖੀ, ਅਸੀਂ ਸਰੋਂ ਨਹੀਂ ਬੀਜਣੀ, ਲੇਕਿਨ ਉਹਦੀ ਨਸਲ ਆਹ ਤੁਹਾਡੀਆਂ ਸੜਕਾਂ ਦੇ ਕਿਨਾਰਿਆਂ ਤੇ ਖੜੇ ਹਰਬੀਸਾਈਡ ਦੇ ਵਿੱਚ, ਹਰਬੀਸ ਦੇ ਵਿੱਚ, ਉਹ ਗੰਦ ਘਾਹ ਘਾਹ ਦੇ ਅੰਦਰ ਉਹ ਪਲ ਰਹੀ ਹੋਏਗੀ ਬਿਮਾਰੀ, ਇਹ ਕੰਟਰੋਲ ਨਹੀਂ ਹੋ ਸਕਦੀ, ਇਹ ਕਿਹਾ ਉਹਨਾਂ ਨੇ। ਹੁਣ ਜਿਹੜੇ ਲੋਕ ਇਹ ਕਹਿ ਰਹੇ ਨੇ ਤਾਂ ਰੌਲਾ ਪਿਆ। ਮੈਂ ਗੱਲ ਇਹ ਕਹਿ ਰਿਹਾ ਸੀ ਕਿ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੀ ਕਰਤੂਤ ਸੁਣਿਓ ਹੁਣੇ ਤੂੰ ਗਾਹਾਂ ਕੀ ਨੇ ਤੇ ਕਿਹਦੇ ਨੇ। ਅਸੀਂ ਕਿਹਾ ਵੀ ਐਡਾ ਖਤਰਨਾਕ ਹੈ, ਡਾਕਟਰ ਸਾਹਿਬ ਜਵਾਬ ਦਿਓ। ਉੱਥੇ vice chancellor agriculture university Ludhiana ਦਾ ਬੈਠਾ ਹੈ। ਜਵਾਬ ਮੰਗਿਆ ਗਿਆ। ਜਦੋਂ ਜਵਾਬ ਮੰਗਿਆ, ਉਸ ਬੰਦੇ ਨੇ ਜਵਾਬ ਕੀ ਦਿੱਤਾ? ਇਹਦੇ ਤੇ ਕੁਝ ਨਹੀਂ ਬੋਲਿਆ। ਇਹਦੇ ਤੇ ਕਹਿ ਗਿਆ ਕਿ ਹਜੇ ਟ੍ਰਾਇਲ ਨੇ, ਟ੍ਰਾਇਲ ਚੱਲ ਰਹੇ ਨੇ, ਹੋ ਸਕਦਾ ਇਹਨਾਂ ਦੀ ਗੱਲ ਜਾਇਜ਼ ਹੋਵੇ, ਠੀਕ ਹੋਵੇ। ਕਿਹਾ ਉਹਨੇ, ਮੰਨਿਆ। ਲੇਕਿਨ ਸਾਡੀ ਸਰਕਾਰ ਤੋਂ ਅਸੀਂ ਮੰਗ ਕੀਤੀ ਕਿ ਦੱਸਿਓ, ਜਿਹੜੀ ਇਹਨਾਂ ਨੇ ਆਪਣੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਦੇ ਅੰਦਰ ਸਰੋਂ ਦਾ ਪਲਾਂਟ ਲਾਇਆ ਹੈ, ਜੀਐਮ ਸਰੋਂ ਦਾ ਪਲਾਂਟ ਲਾਇਆ ਹੈ, ਕੀ ਪੰਜਾਬ ਸਰਕਾਰ ਤੋਂ ਉਹਦੀ ਪਰਮਿਸ਼ਨ ਲਈ ਹੈ? ਤਾਂ ਜਵਾਬ ਸੀ ਵੀ ਨਹੀਂ ਲਈ। ਤੇ ਜੇ ਨਹੀਂ ਲਈ ਤਾਂ ਇਸ ਵਾਈਸ ਚਾਂਸਲਰ ਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ, ਦੇਸ਼ ਨੂੰ ਡੋਬਣ ਦਾ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਮੇਰੇ ਸੱਜਣੋ, ਕਹਿ ਕੇ ਕੀ ਗਿਆ ਵਾਈਸ ਚਾਂਸਲਰ, ਆ ਸੁਣ ਲਿਓ। ਵਾਈਸ ਚਾਂਸਲਰ ਇਹ ਕਹਿ ਕੇ ਗਿਆ ਕਿ ਅਸੀਂ ਉੱਪਰਲੇ ਦੇਸ਼ਾਂ ਨਾਲ ਬੀਜੇ, ਅਸੀਂ ਇਹ ਟ੍ਰਾਇਲ ਪੂਰਾ ਕਰਾਂਗੇ, ਅਸੀਂ ਕਿਸੇ ਕੀਮਤ ਦੇ ਉੱਤੇ ਇਸ ਨੂੰ ਡਿਸਟਰੋਏ ਨਹੀਂ ਕਰਾਂਗੇ, ਇਹਨੂੰ ਖਤਮ ਨਹੀਂ ਕਰਾਂਗੇ। ਸਰਕਾਰ ਦੀ ਬੁੱਕਲ 'ਚ ਬਹਿ ਕੇ ਲਲਕਾਰਾ ਮਾਰ ਕੇ ਗਿਆ ਇਹਨਾਂ ਨੂੰ ਵਾਈਸ ਚਾਂਸਲਰ। ਕਹਿਣ ਦਾ ਭਾਵ ਸਮਝ ਗਏ ਹੋ? ਵਾਈਸ ਚਾਂਸਲਰ ਆ ਚੀਜ਼ ਹੈ, ਭਾਵ ਕੇਂਦਰ ਦੇ ਪ੍ਰੈਸ਼ਰ ਥੱਲੇ ਨੇ, ਕੇਂਦਰ ਦੇ ਹੁਕਮਾਂ ਨਾਲ ਨੇ, ਕੇਂਦਰ ਦੀ ਮਰਜ਼ੀ ਹੈ ਕਿਸੇ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਕੌਣ ਲਾਉਣਾ ਹੈ, ਉਹ ਲਾਏ ਜਾ ਰਹੇ ਨੇ। ਔਰ ਉਹ ਵਾਈਸ ਚਾਂਸਲਰ ਜੇਕਰ ਕੋਈ ਇਸ ਕਮੇਟੀ 'ਚ ਵੀ ਪਾਇਆ ਹੈ ਤਾਂ ਫਿਰ ਇਹੀ ਜਿਹੀ ਉਹ ਵਾਈਸ ਚਾਂਸਲਰ ਹੋਏਗਾ।
ਜਿਹੜਾ ਇੱਕ ਵਾਈਸ ਚਾਂਸਲਰ ਪੂਰੇ ਪੰਜਾਬ ਨੂੰ, ਪੂਰੇ ਭਾਰਤ ਨੂੰ ਡੋਬਣ ਦੇ ਲਈ ਸਰੋਂ ਦਾ ਪਲਾਟ ਬਿਜਾਈ ਬੈਠਾ ਹੈ, ਉੱਥੇ ਸਾਡੇ ਕੋਲੋਂ ਵਿਰੋਧ ਨਹੀਂ ਹੋਇਆ, ਉੱਥੇ ਉਹਨੂੰ ਹਟਾਇਆ ਨਹੀਂ ਗਿਆ ਪੰਜਾਬ ਸਰਕਾਰ ਤੋਂ। ਉੱਥੇ ਲੋਕੋ ਆਪਾਂ ਵੀ ਇਹ ਜਾਗਰਤ ਨਹੀਂ ਹੋਏ। ਅਸੀਂ ਕੋਸ਼ਿਸ਼ ਕੀਤੀ ਕਿ ਉਹਨੂੰ ਡਿਸਟਰੋਏ ਕਰਾਉਣਾ ਚਾਹੀਦਾ ਹੈ, ਪਰ ਮੇਰੀ ਅਰਜ਼ ਹੈ ਕਿ ਇਹੋ ਜਿਹਾ ਹੀ ਵਾਈਸ ਚਾਂਸਲਰ ਜਿਹੜਾ ਹਰਿਆਣੇ ਤੋਂ ਉਹਦੇ ਨਾਲ ਜੋੜਿਆ ਕਮੇਟੀ ਦੇ, ਇਹੋ ਜਿਹਾ ਹੋਏਗਾ। ਹਜੇ ਬਾਕੀਆਂ ਦੀ ਅਸੀਂ ਸਰਚ ਕਰ ਰਹੇ ਹਾਂ, ਬਾਕੀਆਂ ਨੂੰ ਲੱਭ ਰਹੇ ਹਾਂ ਕਿ ਬਾਕੀਆਂ 'ਚ ਕੀ ਕੁਛ ਹੈ। ਸੋ ਇਸ ਲਈ ਮੇਰੀ ਬੇਨਤੀ ਹੈ ਕਿ ਅਸੀਂ ਵਿਚਾਰਾਂਗੇ, ਕਿਉਂਕਿ ਦਾਸ ਐਸਕੇਐਮ ਨਾਨ ਪੋਲੀਟੀਕਲ ਦਾ, ਭਾਵੇਂ ਮੈਨੂੰ ਕੋਈ ਕਨਵੀਨਰ ਕਹਿ ਲੇ, ਮੈਨੂੰ ਇਹਦਾ ਕੋਈ ਕੋਆਰਡੀਨੇਟਰ ਕਹਿ ਲੇ, ਇਹ ਸਾਰਿਆਂ ਦੀ ਆਪਦੀ ਆਪਦੀ ਮਰਜ਼ੀ ਹੈ, ਲੇਕਿਨ ਮੈਂ ਇਹਦਾ ਮਾਲਕ ਨਹੀਂ ਆ, ਸਭ ਕੁਝ ਮੈਂ ਨਹੀਂ ਆ। ਸਾਡੀਆਂ ਸਾਊਥ 'ਚ ਬੈਠੀਆਂ ਜਥੇਬੰਦੀਆਂ ਦਾ ਹਿੱਸਾ ਨੇ, ਸਾਡੀਆਂ ਮੱਧ ਪ੍ਰਦੇਸ਼, ਸਾਡੀਆਂ ਬਿਹਾਰ, ਸਾਡੀਆਂ ਹਰਿਆਣਾ, ਸਾਡੀਆਂ ਯੂਪੀ 'ਚ, ਰਾਜਸਥਾਨ 'ਚ, ਮਹਾਰਾਸ਼ਟਰ 'ਚ, ਆਂਧਰਾ ਪ੍ਰਦੇਸ਼, ਤੇਲੰਗਾਨਾ 'ਚ ਬੈਠੀਆਂ ਜਥੇਬੰਦੀਆਂ ਸਾਡਾ ਹਿੱਸਾ ਨੇ। ਉਹਨਾਂ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਬੁਲਾ ਕੇ ਇਸ ਕਮੇਟੀ ਦੇ ਉੱਤੇ ਚਰਚਾ ਕਰਨ ਦੀ ਲੋੜ ਹੈ। ਇਹਦੇ ਤੇ ਅਸੀਂ ਚਰਚਾ ਕਰਾਂਗੇ, ਫਿਰ ਅੱਗੇ ਅਸੀਂ ਇਹਦਾ ਫੈਸਲਾ ਲੋਕਾਂ ਦੇ ਵਿੱਚ ਵੀ ਔਰ ਸਰਕਾਰ ਤੱਕ ਵੀ ਰੱਖਾਂਗੇ। ਲੇਕਿਨ ਜੋ ਇਸ ਕਮੇਟੀ ਕਰ ਰਹੀ ਹੈ, ਉਹ ਇਹ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੈ। ਔਰ ਮਾਨਯੋਗ ਸੁਪਰੀਮ ਕੋਰਟ ਨੇ ਗੱਲ ਹੋਰ ਬੜੀ ਵੱਡੀ ਕਹੀ ਹੈ। ਦੇਖੋ ਕਿਹੋ ਜੀ ਗੱਲ ਹੈ, ਮੈਨੂੰ ਐ ਲੱਗਿਆ ਕਿ ਵੀ ਸੁਪਰੀਮ ਕੋਰਟ ਦਾ ਤਾਂ ਇਹ ਆ ਨਹੀਂ ਸਕਦਾ। ਜਦੋਂ ਮੈਂ ਪਹਿਲੇ ਦਿਨ ਪੜ੍ਹਿਆ, ਮੈਂ ਐ ਮੰਨੀ ਜਾਵਾਂ ਕਿ ਸ਼ਾਇਦ ਇਹ ਕੇਂਦਰ ਸਰਕਾਰ ਕਹਿ ਰਹੀ ਹੋਵੇ। ਬਾਅਦ ਚ ਮੈਨੂੰ ਪਤਾ ਲੱਗਿਆ ਕਿ ਇਹ ਤਾਂ ਸੁਪਰੀਮ ਕੋਰਟ ਦਾ ਹੈ। ਕੀ ਕਿਹਾ? ਕਹਿੰਦੇ ਆ ਕਿਸਾਨ ਆ ਜਿਹੜੇ ਅੰਦੋਲਨਕਾਰੀ ਕਿਸਾਨ, ਪੋਲਿਟਿਕਸ ਤੋਂ ਦੂਰੀ ਬਣਾ ਕੇ ਰੱਖਣ, ਰਾਜਨੀਤਿਕ ਲੋਕਾਂ ਤੋਂ ਦੂਰੀ ਬਣਾ ਕੇ ਰੱਖਣ, ਇਹ ਕਿਹਾ ਗਿਆ ਹੈ। ਉਹ ਭਾਈ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਤੇ ਸਾਡੀ ਸਤਿਕਾਰਯੋਗ ਸੁਪਰੀਮ ਕੋਰਟ ਨੂੰ ਵੀ, ਅਸੀਂ ਤੇ ਐਸਕੇਐਮ ਨਾਨ ਪੋਲੀਟੀਕਲ ਨਾਂ ਰੱਖਣ ਦਾ ਮਤਲਬ ਇਹ ਹੈ ਕਿ ਅਸੀਂ ਗੈਰ ਰਾਜਨੀਤਿਕ ਹਾਂ। ਅਗਰ ਅਸੀਂ ਗੈਰ ਰਾਜਨੀਤਿਕ ਨਾ ਰਹਿਣਾ ਹੁੰਦਾ, ਉਹ ਜਿਹੜੇ ਵੀਰ ਸਾਡੇ ਚੋਣਾਂ ਲੜਨ ਤੋਂ ਭੱਜੇ ਨੇ, ਫਿਰ ਅਸੀਂ ਉਹਨਾਂ ਨੂੰ ਵੀ ਨਾਲ ਲਾ ਕੇ ਤੋਰ ਲੈਂਦੇ। ਸੋ ਸਾਡਾ ਨਿਸ਼ਾਨਾ ਗੈਰ ਰਾਜਨੀਤਿਕ ਰਹਿਣਾ ਹੈ, ਗੈਰ ਰਾਜਨੀਤਿਕ ਰਹਿ ਕੇ ਚੱਲਾਂਗੇ। ਤੋ ਇਹਦੇ ਚੋਂ ਮੈਂ ਤਾਂ ਇਹ ਵੀ ਕਹਾਂਗਾ, ਭਾਵੇਂ ਮੇਰੀ ਗੱਲ ਚੰਗੀ ਨਾ ਲੱਗੇ, ਇਹ ਮੇਰੀਆਂ ਪਰਸਨਲ ਗੱਲਾਂ ਨੇ, ਇਹ ਐਸਕੇਐਮ ਦੀ ਹਜੇ ਕੋਈ ਵਿਚਾਰ ਨਹੀਂ ਹੈ, ਲੇਕਿਨ ਇਹ ਮੈਂ ਜ਼ਰੂਰ ਕਹਾਂਗਾ ਕਿ ਭਾਈ ਜੇਕਰ ਸੁਪਰੀਮ ਕੋਰਟ ਦਾ ਕੋਈ ਜੱਜ, ਚੀਫ ਜੱਜ, ਉਹ ਸਰਕਾਰ ਚੱਕ ਕੇ ਉਹਨੂੰ ਰਾਜ ਸਭਾ ਦਾ ਮੈਂਬਰ ਲੈ ਲੇ, ਤਾਂ ਫਿਰ ਕੀ ਸਵਾਲ ਹੈ? ਸਵਾਲ ਸਵਾਲ ਤਾਂ ਇਹਦੇ ਤੇ ਵੀ ਉੱਠਣਗੇ ਕਿ ਭਾਈ, ਸੁਪਰੀਮ ਕੋਰਟ ਤਾਂ ਪੂਰੀ ਤਰ੍ਹਾਂ ਇੰਡੀਪੈਂਡੈਂਟ ਹੁੰਦਾ ਹੈ, ਜੱਜ ਪੂਰੀ ਤਰ੍ਹਾਂ ਇੰਡੀਪੈਂਡੈਂਟ ਹੁੰਦਾ ਹੈ, ਕਿਸੇ ਪੋਲਿਟਿਕਸ ਨਾਲ ਕੋਈ ਸੰਬੰਧ ਨਹੀਂ ਹੁੰਦਾ, ਤੇ ਭਾਈ ਜੱਜ ਸਾਹਿਬ ਉਹਦੇ ਵਿੱਚ ਚਲੇ ਗਏ ਨੇ ਬਹੁਤ ਸਾਰੇ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ, ਇੰਨੀ ਕੁ ਮੇਰੇ ਦੋਸਤੋ ਗੱਲ ਕਿ ਅਸੀਂ ਉਸ ਪੱਤਰਕਾਰ ਨੂੰ ਜਿਨੇ ਇਹ ਖਬਰਾਂ ਛਾਪੀਆਂ ਨੇ, ਉਹਨਾਂ ਦਾ ਇਹ ਭੁਲੇਖਾ ਕੱਢਣ ਲਈ ਮੈਨੂੰ ਲੋੜ ਲੱਗਦੀ ਸੀ ਕਿ ਮੈਨੂੰ ਜਾ ਕੇ ਲੋਕਾਂ ਦੇ ਵਿੱਚ ਇੱਕ ਸਟੇਜ ਤੋਂ ਪਬਲਿਕਲੀ ਲੋਕਾਂ ਦੇ ਵਿੱਚ ਇਹ ਕਹਿਣ ਦੀ ਲੋੜ ਲੱਗੀ, ਜਿਹਦੇ ਤੋਂ ਮੈਂ ਅੱਜ ਫੇਰ ਇੱਥੇ ਆਇਆ। ਮੈਂ ਕਲੀਅਰ ਕੀਤੀ ਪਹਿਲਾਂ ਵੀ ਗੱਲ ਤੇ ਲਾਸਟ ਤੇ ਫੇਰ ਕਲੀਅਰ ਕਰਦਾ ਕਿ ਸਾਡੇ ਦੋਨਾਂ ਫੋਰਮਾਂ ਦਾ, ਜਿਨ੍ਹਾਂ ਵੱਲੋਂ ਇਹ ਅੰਦੋਲਨ ਚਲਾਇਆ ਜਾ ਰਿਹਾ ਹੈ, ਕਿਸੇ ਵੀ ਅੰਬੈਸਡਰ ਨੂੰ ਮਿਲਣ ਦਾ ਨਾ ਪ੍ਰੋਗਰਾਮ ਸੀ, ਨਾ ਹੈ, ਨਾ ਮਿਲਾਂਗੇ। ਕੋਈ ਮਤਲਬ ਨਹੀਂ ਸਾਡਾ। ਇਹ ਜਿਹੜਾ ਮਿਲੇ ਨੇ, ਉਹਨਾਂ ਦਾ ਸਰਕਾਰ ਕੋਲ ਵੀ ਫੋਟੋਜ਼ ਹੋਣਗੀਆਂ। ਜਦੋਂ ਐਡੇ ਐਡੇ ਰੁਤਬੇ ਨੂੰ ਕੋਈ ਮਿਲਣ ਗਿਆ ਹੋਏਗਾ, ਉਹਦਾ ਉਹਨਾਂ ਦੇ ਕੋਲੇ ਆਇਡੈਂਟੀਆਂ ਵੀ ਹੋਣਗੀਆਂ, ਉਹ ਨਸ਼ਰ ਕਰਨੀਆਂ ਚਾਹੀਦੀਆਂ ਨੇ। ਨਹੀਂ ਤਾਂ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਦੀ ਇਸ ਪਾਲਿਸੀ, ਇਹ ਨੀਤੀ ਤੋਂ ਸਰਕਾਰ ਪਿੱਛੇ ਹਟੇ ਔਰ ਇਹ ਕਤਈ ਮਨਜ਼ੂਰ ਨਹੀਂ ਹੋਏਗੀ ਅਜਿਹੀ ਸਾਜ਼ਿਸ਼, ਅਜਿਹੀ ਚਾਲ। ਬਹੁਤ ਬਹੁਤ ਧੰਨਵਾਦ ਆਪ ਸਾਰਿਆਂ ਦਾ। ਇੱਥੇ ਹੁਣ ਆਪਾਂ ਸਟੇਜ ਨੂੰ ਜਦੋਂ ਸਮਾਪਤੀ ਕਰਨੀ ਹੈ, ਬੜੀ ਠੋਕ ਵਜਾ ਕੇ ਕਰਨੀ ਹੈ। ਮੈਂ ਲਾਸਟ ਦੇ ਉੱਤੇ ਫਿਰ ਇੱਕ ਬੇਨਤੀ ਕਰਦਾ ਕਿ ਸਾਡੀ ਸਟੇਜ ਪੂਰੀ ਤਰ੍ਹਾਂ ਨਾਨ ਪੋਲੀਟੀਕਲ।